ਜੀ ਮਹਾਰਾਜ ਸਾਹਿਬ, ਮਹਾਰਾਜ ਸਾਹਿਬ, ਕਿਵੇਂ ਲੱਗਿਆ ਅੱਜ ਜਿਹੜੇ ਜੈਤੋ ਦੇ ਮੋਰਚੇ ਦੇ ਸ਼ਹੀਦ ਪਰਿਵਾਰ, ਜਿਹੜੇ ਉਹਨਾਂ ਦੇ ਪਰਿਵਾਰ ਚੋਂ ਸੀ, ਕਿਸੇ ਦੇ ਦਾਦਾ ਜੀ ਸੀ, ਕਿਸੇ ਦੇ ਪੜਦਾਦਾ ਜੀ ਸੀ, ਤੇ ਪੀੜ੍ਹੀ ਕਿਸ ਤਰ੍ਹਾਂ ਲੱਗਿਆ ਉਹ ਪਰਿਵਾਰ ਮਿਲ ਕੇ ਗਏ ਨੇ ਅੱਜ?
ਸਤਿ ਸ਼੍ਰੀ ਅਕਾਲ। बहुत अच्छा लगा आज परिवार से मिलके। इनफैक्ट जब हमने पहले फंक्शन किया था, ये सब उसमें आए थे फंक्शन में, इन सबको सम्मान किया था, बट उस टाइम इतना मौका नहीं मिला था ऐसे वन टू वन मिलने का।
ਠੀਕ ਹੈ ਜੀ।
पर आज ये पूरे ਪਿੰਡ पूरा इकट्ठा होकर आज यहाँ आया, आके उनको thank you बोलने के लिए, उस सम्मान के लिए जो उस टाइम किया था जैतो मोर्चा के शहीदों का।
ਠੀਕ ਹੈ।
और आज ये सब हमें thank you बोलने, सम्मान करने आए थे, तो ये देख के बहुत खुशी होती है, because वो जो फंक्शन किया था, that was very close to my heart कि मैं लोगों को जेनुइनली महाराजा रिपुदमन सिंह जी की तरफ से सम्मान करना चाहती थी उन परिवार को कि जिनके पूर्वजों ने जैतो में पार्ट लिया या जैतो मोर्चा में शहीद हुए थे।
ਹਾਂਜੀ।
तो जिस तरह से मैं चाहती थी कि उनका सम्मान हो, इन सबको वो फील हुआ और आज उसी का वो thank you बोलने आए, तो मुझे बहुत अच्छा लगा।
ਠੀਕ ਹੈ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਨਗਰ ਲੋਹਟਬੱਦੀ ਤੋਂ ਮਹਾਂਪੁਰਖ ਸੰਤ ਬਾਬਾ ਜਸਦੇਵ ਸਿੰਘ ਜੀ, ਬਾਕੀ ਸਾਰੀਆਂ ਸੰਗਤਾਂ, ਉਹ ਰਾਜਾ ਸਾਹਿਬ ਜਿਨ੍ਹਾਂ ਦੇ ਵਿੱਚ ਜਿਸ ਤਰ੍ਹਾਂ ਮਹਾਰਾਜ ਬਾਣੀ ਜ਼ਿਕਰ ਕਰਦੇ ਨੇ, ਧੌਲ ਧਰਮ ਦਇਆ ਕਾ ਪੂਤ ਦੇ ਮਹਾਂਵਾਕ ਅਨੁਸਾਰ ਐਡੇ ਦਇਆਵਾਨ ਸਨ ਤੇ ਸੰਤ ਸੇਵੀ ਸਨ। ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਉਸ ਵੇਲੇ ਮਸਤੂਆਣਾ ਸਾਹਿਬ ਸੇਵਾ ਕਰਵਾ ਰਹੇ ਸਨ। ਇੱਕ ਐਸਾ ਅਪਰਾਧੀ ਜਿਨ੍ਹਾਂ ਨੂੰ ਕਿ ਮੌਤ ਦੀ ਸਜ਼ਾ ਹੋਈ ਸੀ, ਉਹ ਸੰਤਾਂ ਦੀ ਅਰਾਧਨਾ ਕਰਨ ਲੱਗ ਗਿਆ ਕਿ ਸੱਚੇ ਪਾਤਸ਼ਾਹ, ਮੇਰਾ ਇਸ ਵੇਲੇ ਸੰਸਾਰ ਵਿੱਚ ਕੋਈ ਨਹੀਂ, ਜੇ ਰਾਜਾ ਸਾਹਿਬ ਤੋਂ ਤੁਸੀਂ ਸਾਨੂੰ ਛੁਡਾ ਸਕਦੇ ਹੋ, ਤੁਹਾਡੀ ਬਹੁਤ ਕਿਰਪਾ ਹੋਵੇਗੀ। ਮਹਾਂਪੁਰਖ ਤ੍ਰੈਕਾਲਦਰਸ਼ੀ ਸਨ, ਜਾਣਦੇ ਸਨ। ਜਦੋਂ ਉਸ ਨੂੰ ਫਾਂਸੀ ਦਾ ਟਾਈਮ ਆਇਆ ਤਾਂ ਕਿਉਂਕਿ ਪੁੱਛਿਆ ਜਾਂਦਾ ਹੈ ਕਿ ਤੁਹਾਡੀ ਆਖਰੀ ਇੱਛਾ ਕੀ ਹੈ, ਉਸ ਕੈਦੀ ਨੇ, ਜਿਹਨੂੰ ਕਿ ਮੌਤ ਦੀ ਸਜ਼ਾ ਹੋਈ ਸੀ, ਬੇਨਤੀ ਕੀਤੀ ਕਿ ਮੇਰੀ ਇੱਕ ਇੱਛਾ ਹੈ। ਕਹਿਣ ਲੱਗੇ, ਦੱਸੋ। ਕਿ ਮੈਨੂੰ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਦੇ ਦਰਸ਼ਨ ਕਰਵਾ ਦਿਓ, ਉਸ ਤੋਂ ਬਾਅਦ ਮੈਨੂੰ ਫਾਂਸੀ ਲਾ ਦਿਓ। ਸਾਧ ਸੰਗਤ, ਰਾਜਾ ਜੀ ਮਹਾਰਾਜ ਰਾਜਾ ਹੀਰਾ ਸਿੰਘ ਜੀ ਤੋਂ ਆਗਿਆ ਲਈ ਕਿ ਮਹਾਰਾਜ ਸੰਤਾਂ ਦੇ ਦਰਸ਼ਨ ਕਰਨਾ ਚਾਹੁੰਦਾ ਹੈ, ਉਸ ਤੋਂ ਬਾਅਦ ਤੁਸੀਂ ਇਸ ਨੂੰ ਸਜ਼ਾ ਦੇ ਸਕਦੇ ਹੋ। ਮਹਾਰਾਜ ਸਾਹਿਬ ਜਾਣਦੇ ਸਨ ਮਹਾਂਪੁਰਖਾਂ ਦੇ ਬਾਰੇ ਬਹੁਤ ਕੁਝ, ਉਹਨਾਂ ਨੇ ਸ਼ਰਧਾ ਭਾਵਨਾ ਨਾਲ ਮਹਾਂਪੁਰਖਾਂ ਦੇ ਦਰਸ਼ਨ ਕੀਤੇ ਸਨ। ਕਹਿਣ ਲੱਗੇ, ਚੰਗਾ, ਇਸ ਕੈਦੀ ਨੂੰ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਦੇ ਚਰਨਾਂ ਵਿੱਚ ਲੈ ਜਾਓ, ਉਸ ਤੋਂ ਬਾਅਦ ਇਹਨੂੰ ਸਜ਼ਾ ਦਿਆਂਗੇ। ਸਾਧ ਸੰਗਤ, ਕਿਉਂਕਿ ਜਿਹੜਾ ਮਹਾਂਪੁਰਖ ਹੁੰਦਾ ਹੈ, ਐਥੈ ਉਥੈ ਰਖਵਾਲਾ, ਪ੍ਰਭ ਸਤਿਗੁਰ ਦੀਨ ਦਿਆਲਾ। ਉਹ ਮਹਾਂਪੁਰਖ ਸੰਤ ਬਾਬਾ ਅਤਰ ਸਿੰਘ ਜੀ, ਜਿਨ੍ਹਾਂ ਨੇ ਨਗਰ ਲੋਹਟਬੱਦੀ ਨੂੰ ਆਪਣੀ ਰਾਜਧਾਨੀ ਦਾ ਜ਼ਿਕਰ ਕੀਤਾ, ਕਿਉਂਕਿ ਬਹੁਤ ਸਮਾਂ ਉਹਨਾਂ ਨੇ, ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਨੇ ਸਾਡੇ ਨਗਰ ਵਿੱਚ ਸਿੱਖੀ ਦੀਆਂ ਦਾਤਾਂ ਬਖਸ਼ਿਸ਼ ਕੀਤੀਆਂ, ਬੇਅੰਤ ਸੰਗਤਾਂ ਨੂੰ ਅੰਮ੍ਰਿਤ ਛਕਾਇਆ। ਬੇਅੰਤ ਉਥੋਂ ਦੇ ਮਹਾਂਪੁਰਖ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਦੇ ਚਰਨਾਂ ਵਿੱਚ ਰਿਹਾ ਕਰਦੇ ਸਨ। ਸੰਤ ਬਾਬਾ ਦੀਵਾਨ ਸਿੰਘ ਜੀ, ਸੰਤ ਬਾਬਾ ਸੁੱਚਾ ਸਿੰਘ ਜੀ, ਸੰਤ ਬਾਬਾ ਲਾਭ ਸਿੰਘ ਜੀ, ਸੰਤ ਬਾਬਾ ਮਿੱਤ ਸਿੰਘ ਜੀ, ਸੰਤ ਬਾਬਾ ਮੁਖਤਿਆਰ ਸਿੰਘ ਜੀ, ਹੋਰ ਬੇਅੰਤ ਮਹਾਂਪੁਰਖ, ਔਰ ਜਿਨ੍ਹਾਂ ਦੀ ਕੋਠੀ ਵਿੱਚ ਰਿਹਾ ਕਰਦੇ ਸਨ ਰਤਨ ਸਿੰਘ ਭੁੱਲਰ, ਜਿਹੜਾ ਕਿ ਪੰਜਾਂ ਪਿਆਰਿਆਂ ਵਿੱਚ ਵੀ ਲੱਗਦਾ ਸੀ। ਮਹਾਂਪੁਰਖਾਂ ਨੇ ਨਗਰ ਨਾਲ ਇੰਨਾ ਪਿਆਰ ਕੀਤਾ ਕਿ ਉਸ ਨਗਰ ਨੂੰ ਆਪਣੀ ਰਾਜਧਾਨੀ ਦਾ ਖਿਤਾਬ ਦਿੱਤਾ, ਜੋ ਕਿ ਹੁਣ ਤੱਕ ਆਉਂਦਾ। ਸੋ ਬਾਬਾ ਜੀ ਬੜੀ ਸ਼ਰਧਾ ਭਾਵਨਾ ਨਾਲ, ਕਿਉਂਕਿ ਸੰਤ ਬਾਬਾ ਧਿਆਨ ਸਿੰਘ ਜੀ, ਜਿਨ੍ਹਾਂ ਦੀ ਉਮਰ ਤਕਰੀਬਨ 130 ਸਾਲ ਹੋਈ, ਮੁਕਤਸਰ ਸਾਹਿਬ ਤੋਂ ਆਏ, ਕਿਉਂਕਿ ਨਿਰਮਲ ਸੰਪਰਦਾ ਦੇ ਨਾਲ ਇਹ ਅਸਥਾਨ ਗੁਰਦੁਆਰਾ ਸਾਹਿਬ, ਜਿਹਨੂੰ ਪਹਿਲਾਂ ਡੇਰਾ ਕਿਹਾ ਜਾਂਦਾ ਸੀ, ਬਾਬਾ ਜੀ ਦੇ ਸਮੇਂ ਉਹਦਾ ਨਾਂ ਬੁੱਢਾਸਰ ਸਾਹਿਬ ਰੱਖਿਆ ਗੁਰਦੁਆਰਾ ਸਾਹਿਬ। ਉੱਥੇ ਸੇਵਾ ਕਰਵਾਉਂਦੇ ਸਨ ਸੰਤ ਬਾਬਾ ਧਿਆਨ ਸਿੰਘ ਜੀ, ਜਿਨ੍ਹਾਂ ਨੇ 100 ਸਾਲ ਸੇਵਾ ਕਰਵਾਈ। ਉਪਰੰਤ 8 ਸਾਲ ਸੰਤ ਬਾਬਾ ਮਾਨ ਸਿੰਘ ਜੀ, ਉਪਰੰਤ 64 ਸਾਲ ਸੰਤ ਬਾਬਾ ਚੰਨਣ ਸਿੰਘ ਜੀ ਹੋਰਾਂ ਨੇ ਸੇਵਾ ਕਰਵਾਈ। 19 ਸਾਲ ਸੰਤ ਬਾਬਾ ਚੰਨਣ ਵਾਹਿਗੁਰੂ ਸੰਤ ਬਾਬਾ ਜਸਦੇਵ ਸਿੰਘ ਜੀ ਨੂੰ, ਜੋ ਕਿ ਸਾਡੇ ਨਗਰ ਦੇ ਹੀ ਵਸਨੀਕ ਹਨ, ਇਹਨਾਂ ਨੂੰ ਮੁੱਖ ਸੇਵਾਦਾਰ ਬਣਾਇਆ, ਸੇਵਾ ਕਰਦੇ ਹਨ। ਤਕਰੀਬਨ ਇਹਨਾਂ ਨੇ ਇੰਨੇ 18-19 ਸਾਲ ਦੇ ਵਿੱਚ 109 ਕੈਂਪ ਅੱਖੀਆਂ ਦੇ ਲਾ ਦਿੱਤੇ। ਭਾਵ ਸਾਰਿਆਂ ਦੇ ਜਿਹੜੇ ਲੈਂਸ ਨੇ ਫ੍ਰੀ ਪੈਂਦੇ ਹਨ ਸੰਕਰਾ ਹਸਪਤਾਲ ਤੋਂ ਆ ਕੇ। ਸੋ ਮੈਂ ਇਹ ਵਿਚਾਰ ਤੁਹਾਡੇ ਨਾਲ ਤਾਂ ਸਾਂਝਾ ਕੀਤਾ ਸੀ ਕਿ ਮਹਾਂਪੁਰਖ ਦਾ ਜਿੱਥੇ ਚਰਨ ਪੈ ਜਾਂਦਾ ਹੈ, ਸਤਿਗੁਰੂ ਜੀ ਬਾਣੀ 'ਚ ਦੱਸਦੇ ਨੇ, ਮਹਾਂਪੁਰਖ ਦੇ ਚਰਨਾਂ ਦੀ ਬਖਸ਼ਿਸ਼ ਇੰਨੀ ਹੁੰਦੀ ਹੈ, ਅੱਠ ਅੱਠ ਤੀਰਥ ਜੈ ਸਾਧ ਪਗ ਧਰੈ। ਮਹਾਰਾਜ ਕਹਿੰਦੇ ਨੇ ਜਿੱਥੇ ਮਹਾਂਪੁਰਖ ਦੇ ਚਰਨ ਪੈ ਜਾਂਦੇ ਨੇ, 68 ਤੀਰਥਾਂ ਦਾ ਨਿਵਾਸ ਹੋ ਜਾਂਦਾ ਹੈ। ਇਸੇ ਤਰ੍ਹਾਂ ਹੀ ਸਾਡੇ ਮਹਾਰਾਜ ਹੀਰਾ ਸਿੰਘ ਜੀ ਸਨ, ਜਿਨ੍ਹਾਂ ਨੇ ਮਹਾਂਪੁਰਖਾਂ ਦੇ ਚਰਨਾਂ 'ਚ ਉਸ ਮਰੀਜ਼ ਨੂੰ ਭੇਜਿਆ ਜਿਹਨੂੰ ਕਿ ਸਜ਼ਾ ਮਿਲਣੀ ਸੀ ਕਸੂਰਵਾਰ ਨੂੰ, ਤੋਂ ਸੰਤਾਂ ਦੇ ਚਰਨਾਂ 'ਚ ਲਿਪਟ ਗਿਆ ਕਿ ਮਹਾਰਾਜ, ਮੈਂ ਅੱਗੇ ਤੋਂ ਕੋਈ ਗਲਤੀ ਨਹੀਂ ਕਰਾਂਗਾ, ਮੈਨੂੰ ਮਾਫ ਕਰਵਾ ਦਿਓ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਕਿਉਂਕਿ ਮਹਾਂਪੁਰਖ ਵੀ ਦਇਆ ਦੇ ਘਰ ਚ ਆਉਂਦੇ ਹਨ। ਸੋ ਸਾਧ ਸੰਗਤ, ਮਹਾਰਾਜ ਨੇ ਆਪ ਸੰਤ ਬਾਬਾ ਅਤਰਕ ਸਿੰਘ ਜੀ ਨੇ ਰਾਜਾ ਹੀਰਾ ਸਿੰਘ ਜੀ ਨੂੰ ਬੇਨਤੀ ਕੀਤੀ, ਮਹਾਰਾਜ ਇਸ ਨੂੰ ਬਖਸ਼ ਦਿਓ। ਸੋ ਉਹਨਾਂ ਦਾ ਬਚਨ ਸੁਣ ਕੇ, ਜਿਹੜਾ ਕਿ ਕੈਦੀ ਸਾਧ ਸੰਗਤ ਕੁਝ ਘੰਟਿਆਂ ਬਾਅਦ ਸਜ਼ਾ ਹੋਣੀ ਸੀ, ਤੋਂ ਮਹਾਰਾਜ ਹੀਰਾ ਸਿੰਘ ਜੀ ਨੇ ਉਹਨਾਂ ਨੂੰ ਬਖਸ਼ਿਸ਼ ਕਰ ਦਿੱਤੀ। ਭਾਵ ਇੰਨਾ ਉਹ ਦਇਆਵਾਨ ਇਹ ਪਰਿਵਾਰ ਹੈ, ਜਿਹਨੂੰ ਅਸੀਂ ਪਿਆਰ ਤੇ ਸ਼ਰਧਾ ਨਾਲ ਅੱਜ ਅਸੀਂ ਮਹਾਰਾਜ ਹੀਰਾ ਸਿੰਘ ਦੇ ਨਾਭਾ ਰਿਆਸਤ ਦੇ ਵਿੱਚ, ਕਿਉਂਕਿ ਸਭ ਤੋਂ ਪਹਿਲਾਂ ਰਿਆਸਤਾਂ ਸਨ ਰਾਜਾ ਪਟਿਆਲੇ ਵਾਲੀ, ਨਾਭਾ ਦੀ ਬਾਬਾ ਜੀ ਹੋਰਾਂ ਨੇ ਸਾਖੀ ਸੁਣਾ ਦਿੱਤੀ ਹੈ, ਸੱਤਵੇਂ ਪਾਤਸ਼ਾਹ ਦੀ ਬਖਸ਼ਿਸ਼ ਹੈ ਇਹ। ਤੋਂ ਸਾਧ ਸੰਗਤ, ਉਸ ਤੋਂ ਬਾਅਦ ਪੈਪਸੂ ਬਣਿਆ, ਪੈਪਸੂ ਤੋਂ ਬਾਅਦ ਪੰਜਾਬ ਬਣਿਆ। ਭਾਵ ਰਾਜੇ ਮਹਾਰਾਜੇ, ਕਿਉਂਕਿ ਭਾਵੇਂ ਸਰੀਰਕ ਤੌਰ ਤੇ ਸਨ, ਪਰ ਉਹਨਾਂ ਨੂੰ ਕੁਝ ਖਰਚ ਦਿੱਤਾ ਗਿਆ। ਤੋਂ ਮਹਾਰਾਜ ਦੀ ਕਿਰਪਾ ਨਾਲ ਅੱਜ ਅਸੀਂ ਮਹਾਰਾਜ ਹੀਰਾ ਸਿੰਘ ਦੇ ਸਰਬੱਤ ਪਰਿਵਾਰ ਦੇ ਦਰਸ਼ਨ ਕਰਨ ਵਾਸਤੇ ਨਾਭਾ ਜੋ ਆਪਣਾ ਇੱਥੋਂ ਦਾ ਸਾਧ ਸੰਗਤ ਮਹਿਲ ਹੈ, ਉਹਦੇ ਵਿੱਚ ਪਹੁੰਚੇ ਹਾਂ। ਤਾਂ ਸਾਰਿਆਂ ਦੇ, ਹਾਂਜੀ, ਸੋ ਅਸੀਂ ਨਗਰ ਵੱਲੋਂ ਸਾਰਿਆਂ ਨੂੰ, ਖਾਸ ਕਰਕੇ ਕਾਕਾ ਜੀ ਜੋ ਆਪਣੇ ਛੋਟੀ ਉਮਰ ਦੇ ਹਨ, ਉਹਨਾਂ ਨੂੰ ਸ੍ਰੀ ਸਾਹਿਬ ਵੀ ਭੇਟਾ ਕਰਨੀ ਹੈ, ਬਾਕਾਂ ਨੂੰ ਸਰੋਪਾਉ ਦੇਣੇ ਹਨ। ਸੋ ਸਾਰਾ ਨਗਰ ਸੰਤਾਂ ਦੀ ਸਰਪ੍ਰਸਤੀ ਹੇਠ ਤੇ ਪਹੁੰਚਿਆ। ਤੋ ਜੀ ਆਇਆਂ ਨੂੰ, ਕਿਉਂਕਿ ਮੈਂ ਤਾਂ ਬਚਨ ਕੀਤਾ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਦੇ ਨਾਲ ਸੰਤ ਬਾਬਾ ਹੀਰਾ ਸਿੰਘ ਜੀ ਮਹਾਰਾਜ ਜੀ ਦਾ ਬੜਾ ਪਿਆਰ ਸੀ, ਸੰਤ ਸੇਵੀ ਸਨ। ਸਤਿਗੁਰੂ ਕਿਰਪਾ ਕਰਨ, ਇਸੇ ਤਰ੍ਹਾਂ ਸ਼ਰਧਾ ਭਾਵਨਾ ਨਾਲ ਤੋਂ ਗੁਰੂ ਮਹਾਰਾਜ ਦੇ ਦਰਸ਼ਨ ਕਰਨ ਦੇ, ਮਹਾਂਪੁਰਖਾਂ ਦੀ ਸੰਗਤ ਕਰਨ ਦਾ ਸਮਾਂ ਬਖਸ਼ਿਸ਼ ਕਰੇ। ਆਓ ਪਿਆਰ ਨਾਲ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਸਾਹਮਣੇ ਸਾਈਡ ਤੇ ਹੋ, ਥੋੜਾ ਸਾਹਮਣੇ ਦੇਖੋ ਜੀ।
ਆ ਜਾਓ ਜੀ, ਆ ਜਾਓ, ਇੱਧਰ ਆ ਜਾਓ।
ਹਾਂਜੀ।
ਸੋ ਨਿਹਾਲ।
आपको दूँ स्टूल बैठने के लिए?
ਹਾਂਜੀ, ਨਮਸਕਾਰ ਜੀ। ਕਿਸ ਤਰ੍ਹਾਂ ਲੱਗਦਾ ਹੈ ਵੀ ਜਿਹੜੇ ਅੱਜ ਲੋੜਵੰਦੀ ਪਿੰਡ ਤੋਂ ਆਏ ਨੇ, ਪਰਿਵਾਰ ਨੂੰ ਮਿਲ ਕੇ ਗਏ ਨੇ, ਕਿਸ ਤਰ੍ਹਾਂ ਲੱਗਦਾ?
ਹਾਂਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਤੁਸੀਂ ਦੇਖਿਆ ਹੋਊਗਾ ਬਾਕੀ ਦੇ ਨਿਊਜ਼ 'ਤੇ, ਇਸ ਚੈਨਲ 'ਤੇ ਵੀ, ਕਿ ਇੰਨੇ ਸਾਰੇ ਲੋਕ ਆਏ ਸੀ, ਇੰਨੇ ਸਾਰੇ ਪਰਿਵਾਰ ਆਏ ਸੀ, ਜਿਹੜੇ ਮਤਲਬ ਮੈਂ ਬਹੁਤ ਖੁਸ਼ੀ ਹੁੰਦੀ ਹੈ ਕਿ ਜੈਤੋ ਦਾ ਮੋਰਚਾ ਜਿਹੜਾ ਸਾਡੇ ਪਰਿਵਾਰ ਲਈ ਲੱਗਿਆ ਸੀ, ਮਹਾਰਾਜਾ ਰਿਪੁਦਮਨ ਸਿੰਘ ਜੀ ਲਈ ਲੱਗਿਆ ਸੀ, ਉਸ ਮੋਰਚੇ 'ਚ ਬਹੁਤ ਲੋਕ ਸ਼ਹੀਦ ਹੋਏ ਸੀਗੇ।
ਠੀਕ ਹੈ ਜੀ।
ਉਹਨਾਂ ਤੋਂ ਕੁਛ ਕੁਛ ਲੋਕਾਂ ਦੇ ਪਰਿਵਾਰ ਅੱਜ ਹੀਰਾ ਮਹਿਲ 'ਚ ਆਏ ਨੇ। ਜਿੱਦਾਂ ਤੁਸੀਂ ਕਾਫੀ ਪਹਿਲਾਂ, ਕੁਝ ਮਹੀਨੇ ਪਹਿਲਾਂ ਤੁਸੀਂ ਦੇਖਿਆ ਹੋਊਗਾ ਕਿ ਆਪਾਂ ਸਾਰਿਆਂ ਦਾ ਸਨਮਾਨ ਕੀਤਾ ਸੀਗਾ PPS 'ਚ, PPS school 'ਚ।
PPS।
ਪਰ ਅੱਜ ਮੈਨੂੰ ਹੋਰ ਵੀ ਖੁਸ਼ੀ ਹੋ ਰਹੀ ਹੈ ਕਿ ਉਹ ਅੱਜ ਹੀਰਾ ਮਹਿਲ ਨਾਭਾ ਸਾਡੇ ਘਰ ਆਏ ਨੇ। ਤੇ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਅਤਿੰਦਰਪਾਲ ਸਿੰਘ ਹੈ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਲੋਹਟਬੱਦੀ ਤੋਂ ਆਏ ਹਾਂ ਜੀ।
ਠੀਕ ਹੈ।
ਮਹਾਰਾਣੀ ਦਾ ਆਪਣੇ ਸਵਾਗਤ ਕਰਨ ਆਏ ਹਾਂ ਅਤੇ ਉਹਨਾਂ ਨੂੰ ਸਨਮਾਨਿਤ ਕਰਨ ਆਏ ਹਾਂ ਅਸੀਂ।
ਉੱਚੀ ਬੋਲੋ।
ਹਾਂਜੀ, ਸਨਮਾਨਿਤ ਕਰਨ ਆਏ ਹਾਂ ਅਤੇ ਪਿੰਡ ਦੇ ਮੋਹਤਬਾਰ ਸਾਰੇ ਨਾਲ ਨੇ। ਇਹ ਜਿੰਨੇ ਪਰਿਵਾਰ ਆ ਸਾਡੇ ਸਾਰੇ ਜੈਤੋ ਦੇ ਮੋਰਚੇ ਦੇ ਵਿੱਚ ਜੋ ਸ਼ਹੀਦ ਹੋਏ ਸੀ ਜਾਂ ਜਿਨ੍ਹਾਂ ਨੇ ਕੋਈ ਵੀ ਬਲੀਦਾਨ ਦਿੱਤਾ ਸੀ, ਤਾਂ ਉਹ ਪਰਿਵਾਰ ਨੇ।
ਠੀਕ ਹੈ, ਤੁਹਾਡੇ ਵੀ ਪਰਿਵਾਰ 'ਚੋਂ ਕੋਈ?
ਅਤੇ ਹਾਂਜੀ, ਮੇਰੇ ਦੋ ਬਾਬਾ ਜੀ ਸੀਗੇ ਜੀ। ਇੱਕ ਮੇਰੇ ਪੜਦਾਦਾ ਜੀ ਦੇ ਪਿਤਾ ਜੀ ਲਹਿਣਾ ਸਿੰਘ ਜੀ ਸੀਗੇ ਅਤੇ ਇੱਕ ਉਹਨਾਂ ਦੇ ਬ੍ਰਦਰ ਸੀਗੇ ਫਤਿਹ ਸਿੰਘ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਉਹ ਸ਼ਹੀਦ ਹੋ ਗਏ ਸੀ ਫਤਿਹ ਸਿੰਘ ਜੀ ਅਤੇ ਲਹਿਣਾ ਸਿੰਘ ਜੀ ਦੇ ਉਹਨਾਂ ਦੀ ਜ਼ਮੀਨ ਅਤੇ ਲੰਬੜਦਾਰੀ ਇਹ ਜ਼ਬਤ ਹੋ ਗਈ ਸੀਗੀ ਜੀ।
ਠੀਕ ਹੈ। ਠੀਕ ਹੈ ਜੀ।
ਉਸ ਤੋਂ ਬਾਅਦ ਕਾਫੀ ਸਮਾਂ ਗੁਜ਼ਰਿਆ, 47 ਦੀ ਪਾਰਟੀਸ਼ਨ ਹੋਈ ਅਤੇ ਉਹ ਪਾਰਟੀਸ਼ਨ ਹੋਣ ਤੋਂ ਬਾਅਦ ਜੋ ਕਿ ਨੰਬਰਦਾਰੀ ਸਾਨੂੰ ਵਾਪਸ ਇਹ ਮਹਾਰਾਜਾ ਜੀ ਦੇ ਕਰ ਕਲਮਾਂ ਨਾਲ ਵਾਪਸ ਮਿਲੀ ਆ।
ਮਹਾਰਾਜਾ
ਹਾਂਜੀ, ਪ੍ਰਦਮਨ ਸਿੰਘ ਜੀ।
ਠੀਕ ਹੈ।
ਹਾਂਜੀ, ਉਹਨਾਂ ਦੇ ਨਾਲ।
ਤੇ ਆਹ ਕੀ ਕਾਗਜ਼ ਕੀ ਚੀਜ਼ ਹੈ?
ਇਹ ਉਸ ਟਾਈਮ ਮੇਰੇ ਪੜਦਾਦਾ ਜੀ ਨੇ ਰਾਜਾ ਜੀ ਕੋਲ ਭੇਜਿਆ ਸੀਗਾ ਜੀ।
ਜੀ। ਅੱਛਾ।
ਹਾਂਜੀ, ਸਰਕਾਰੀ ਟਿਕਟ ਲੱਗੀ ਹੋਈ ਆ ਉਸ ਟਾਈਮ ਦੀ, ਰੀਜਨਲ ਕਾਪੀ ਵੀ ਹੈਗੀ ਆ, ਇਹ ਆਪਣੇ ਫੋਟੋ ਸਟੇਟ ਆ ਜੀ।
ਅੱਛਾ, ਇਹ ਮਤਲਬ ਕਾਗਜ਼ ਫਿਰ ਇਹਨਾਂ ਨੇ ਵਾਪਸ ਦਵਾਏ ਸੀ?
ਹਾਂਜੀ, ਅਤੇ ਉਸ ਤੋਂ ਬਾਅਦ ਪਟਵਾਰੀ ਸਾਹਿਬ ਨੇ ਬਾਅਦ ਦੇ ਵਿੱਚ ਲਿਖ ਲਿਖ ਕੇ ਦੁਬਾਰੇ ਉਸ ਕੀਤਾ ਸੀਗਾ ਵੀ ਹਾਂਜੀ, ਇਹਨਾਂ ਨੂੰ ਮਿਲ ਚੁੱਕੀ ਆ।
ਅੱਛਾ, ਬੋਲਿਓ ਕੀ ਚੀਜ਼?
ਹਾਂਜੀ, ਇਹ ਪਟਵਾਰੀ ਸਾਹਿਬ ਨੇ ਫਿਰ ਦਿੱਤਾ ਸੀ ਰਾਜਾ ਸਾਹਿਬ ਕੋਲੇ ਜੀ ਬਈ ਹਾਂ, ਨੰਬਰਦਾਰੀ ਆ ਜੋ ਇਹਨਾਂ ਨੂੰ ਵਾਪਸ ਮਿਲ ਚੁੱਕੀ ਆ ਅਤੇ ਜੋ ਜ਼ਮੀਨ ਸੀਗੀ ਉਹ ਨਿਲਾਮ ਹੁੰਦੀ ਅਸੀਂ ਪਰਿਵਾਰ ਨੇ ਖਰੀਦ ਲਈ ਸੀਗੀ।
ਠੀਕ ਹੈ।
ਹਾਂਜੀ।
ਫਿਰ ਮਤਲਬ ਬਾਅਦ 'ਚੋਂ ਤੁਹਾਨੂੰ ਰਾਜਾ ਸਾਹਿਬ ਦੇ ਕਰਕੇ ਵਾਪਸ ਮਿਲ ਗਈ।
ਹਾਂਜੀ, ਅਸੀਂ ਇਹਨਾਂ ਦਾ ਧੰਨਵਾਦ ਕਰਨ ਆਏ ਹਾਂ ਜੀ।
ਬੋਲਿਓ ਮਾੜਾ। ਠੀਕ ਹੈ।
ਜੋ ਵੀ ਆ, ਚਲੋ ਸਮਾਂ ਗੁਜ਼ਰ ਗਿਆ ਜੀ, ਉਸ ਟਾਈਮ ਦੀ ਅੱਜ ਲਿਖਤ ਆ।
ਠੀਕ ਹੈ, ਉਸ ਟਾਈਮ ਦੀ ਲਿਖਤ ਹੈ।
ਹਾਂਜੀ, ਹਾਂਜੀ, ਉਸ ਟਾਈਮ ਦੀ।
ਇਹ ਕਦੋਂ ਦੀ, ਕਿੰਨਾ ਕੁ ਟਾਈਮ ਹੋ ਗਿਆ ਲਿਖਤ ਨੂੰ?
ਇਹ ਜੀ ਗੁਰਮੁਖੀ ਦੇ ਵਿੱਚ ਲਿਖਿਆ ਹੋਇਆ ਜੀ, ਇਹ ਕਾਫੀ ਪੁਰਾਣੀ ਹੈ ਜੀ।
ਠੀਕ ਹੈ।
ਹਾਂਜੀ, ਇਹ ਮੇਰੇ ਪੜਦਾਦਾ ਜੀ ਨੇ ਲਿਖੀ ਸੀਗੀ ਜੀ, ਉੱਤਮ ਸਿੰਘ ਜੀ।
ਤੁਹਾਡੇ ਪੜਦਾਦਾ ਜੀ ਨੇ ਲਿਖੀ?
ਹਾਂਜੀ, ਉੱਤਮ ਸਿੰਘ ਜੀ।
ਕਿਹੜੇ ਸੰਨ ਦੀ ਗੱਲ? ਰੂਸ?
ਇਹ ਜੀ।
ਹੋ ਗਿਆ ਤਿਆਰ।
ਪਹਿਲਾ ਰਾਜਾ ਸੀ, ਉਦੋਂ ਪਹਿਲਾਂ ਚੌਧਰ ਸੀ, ਪਹਿਲਾਂ ਚੌਧਰੀ ਹੁੰਦੇ ਸੀ, ਰਾਜਾ ਨਹੀਂ ਸੀ। ਰਾਜਾ ਹਮੀਰ ਸਿੰਘ ਹੀ ਬਣੇ। ਹੁਣ ਇਹ ਆਪਣਾ ਜਿਹੜਾ ਸਾਡਾ ਨਿਸ਼ਾਨ ਆ।
ਰਾਜ ਦੇ ਵਿੱਚ ਨਹੀਂ ਦਿੰਦੇ ਮੋਹਰ ਉਹਦਾ ਸਿੱਕਾ ਚੱਲੇ।
ਆਏ ਕਮਲ, ਤੂੰ ਆ ਜਾ, ਵੀਰੇ ਨੂੰ ਫੋਨ ਫੜਾ ਦੇ। ਉਹ ਕਰਕੇ ਨਾ ਆਹ ਸਾਇੰਸ ਸੀ ਮਹਾਰਾਜ ਉਸ ਟਾਈਮ ਦਾ ਜਿਹੜਾ ਆਪਾਂ ਦੇਖ ਰਹੇ ਹਾਂ ਨੀ।
ਹਾਂਜੀ, ਨਮਸਕਾਰ ਗੇਜੇ ਸਿੰਘ ਜੀ।
ਨਮਸਕਾਰ ਜੀ।
ਅੱਜ ਹੀਰਾ ਮਹਿਲ ਦੇ ਵਿੱਚ ਪਹੁੰਚੇ ਹੋ ਨਾਭਾ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਕਿ ਜੀ ਬੜੀ ਖੁਸ਼ੀ ਹੁੰਦੀ ਆ। ਦੇਖੋ ਵੀ ਲੋਹਟ ਬੱਦੀ ਪਿੰਡ ਤੋਂ ਇੱਕ ਬੜੇ ਪਤਵੰਤੇ ਸੱਜਣ, ਬੜੇ ਮੁਖੀ ਉਸ ਨਗਰ ਦੇ, ਵੀ ਉਹ ਹੀਰਾ ਮਹਿਲ ਦੇ ਵਿੱਚ ਛੋਟੇ ਮਹਾਰਾਜਾ ਸਾਹਿਬ ਜਿਹੜੇ ਅਭੈ ਉਦੈ ਪ੍ਰਤਾਪ ਸਿੰਘ ਨੇ, ਉਹਨਾਂ ਨੂੰ ਕੁਛ ਭੇਟਾ ਲੈ ਕੇ ਉਹ ਇੱਥੇ ਆਏ ਨੇ।
ਠੀਕ ਹੈ ਜੀ।
ਬੜੀ ਖੁਸ਼ੀ ਹੁੰਦੀ ਆ ਵੀ ਕਿਉਂਕਿ ਉਸ ਵਕਤ ਜਿਹੜਾ ਇਹ ਲੋਹਟ ਬੱਦੀ ਪਿੰਡ ਸੀਗਾ ਜੀ, ਇਹ ਨਾਭਾ ਰਿਆਸਤ ਦਾ ਇੱਕ ਪਰਗਣਾ ਸੀ।
ਓਕੇ, ਠੀਕ ਹੈ।
ਕਾਫੀ, ਕਿਉਂਕਿ ਤੁਸੀਂ ਹੈਰਾਨ ਹੋ ਜਾਓਗੇ ਵੀ ਜਿਸ ਵਕਤ ਜੈਤੋਂ ਦੇ ਵਿੱਚ ਸ਼ਹੀਦੀਆਂ ਹੁੰਦੀਆਂ ਨੇ ਤਾਂ ਸਭ ਤੋਂ ਵੱਧ ਬੰਦੇ ਲੋਹਟ ਬੱਦੀ ਪਿੰਡ ਦੇ ਨੇ।
ਅੱਛਾ ਜੀ।
ਤੇ ਜਿਸ ਵਕਤ ਮਹਾਰਾਜਾ ਰਿਪੁਦਮਨ ਸਿੰਘ ਨੂੰ ਜ਼ਿਲ੍ਹਾ ਵਤਨ ਕੀਤਾ ਜਾਂਦਾ ਜੀ, ਉਦੋਂ 36 ਪਰਿਵਾਰਾਂ ਦੇ ਵਿੱਚੋਂ ਤਕਰੀਬਨ 17-18 ਪਰਿਵਾਰ ਪਿੰਡ ਲੋਹਟਬੱਦੀ ਦੇ ਨਿਕਲਦੇ ਜੀ, ਜਿਹੜੇ ਜ਼ਿਲ੍ਹਾ ਵਤਨ ਕੀਤੇ ਗਏ ਸੀ ਮਹਾਰਾਜਾ ਦੇ ਨਾਲ।
ਠੀਕ ਹੈ ਜੀ।
ਉਹਨਾਂ ਦਾ ਸਾਰਾ ਕੁਛ ਨਿਲਾਮ ਕਰਤਾ ਸੀ, ਅਹੁਦੇਦਾਰੀਆਂ ਸੀ, ਜੋ ਜ਼ਮੀਨ ਜਾਇਦਾਦਾਂ ਸੀ, ਸਭ ਕੁਛ ਉਹਨਾਂ ਦਾ ਜ਼ਬਤ ਕਰਤਾ ਸੀ ਗੌਰਮੈਂਟ ਨੇ ਤੇ ਉਹਨਾਂ ਨੂੰ।
ਠੀਕ ਹੈ।
ਹਾਂਜੀ, ਤੇ ਬੜੀ ਖੁਸ਼ੀ ਹੋਈ ਆ ਵੀ ਉਹ ਲੋਕਾਂ ਦੇ ਵਿੱਚ ਉਸ ਵਕਤ ਦਾ ਜਜ਼ਬਾ ਸੀ, ਐਂ ਲੱਗਦਾ ਵੀ ਉਸ ਵਕਤ ਸੀ, ਅੱਜ ਵੀ ਕਿੰਨਾ ਜਜ਼ਬਾ ਉਹ ਲੋਕਾਂ ਦੇ ਵਿੱਚ ਆਪਣੇ ਬਜ਼ੁਰਗਾਂ ਦੇ ਪ੍ਰਤੀ, ਆਪਣੇ ਉਹਨਾਂ ਦੇ ਪ੍ਰਤੀ ਵੀ ਇੰਨਾ ਜਜ਼ਬਾ ਉਹ ਲੋਕਾਂ ਦੇ ਅੰਦਰ ਆਪਣੇ ਉਹ ਮਹਾਰਾਜੇ ਦੇ ਪ੍ਰਤੀ ਜਾਂ ਆਪਣੇ ਬਜ਼ੁਰਗਾਂ ਦੇ ਪ੍ਰਤੀ ਜਿਹੜੇ ਉਸ ਵਕਤ ਜ਼ਿਲ੍ਹਾ ਵਤਨ ਹੋਏ ਜਾਂ ਸ਼ਹੀਦ ਹੋਏ, ਉਹਨਾਂ ਨੂੰ ਲੈ ਕੇ ਉਹ ਅੱਜ ਹੀਰਾ ਮਹਿਲ ਦੇ ਵਿੱਚ ਪਹੁੰਚੇ ਨੇ ਤਾਂ ਮਨ ਬੜਾ ਖੁਸ਼ ਹੋਇਆ। ਮਹਾਰਾਣੀ ਸਾਹਿਬ ਨੇ ਬੜਾ ਸਤਿਕਾਰ ਕੀਤਾ ਉਹ ਲੋਕਾਂ ਦਾ, ਸਰੋਪਾਉ ਦੇ ਕੇ ਉਹਨਾਂ ਨੂੰ ਉਹਨਾਂ ਦਾ ਸਤਿਕਾਰ ਕੀਤਾ।
ਤੁਸੀਂ ਲੋਕਲ ਕਿੱਥੋਂ?
ਮੇਰਾ ਪਿੰਡ ਇੱਥੇ ਸਾਲੂਵਾਲਾ ਜੀ, ਨਾਭੇ ਦੇ ਨਾਲ ਹੀ।
ਠੀਕ ਹੈ।
ਹੀਰਾ ਮਹਿਲ ਦੇ ਨਾਲ। ਮਹਾਰਾਣੀ ਸਾਹਿਬ ਦਾ ਸੁਭਾਅ ਬਹੁਤ ਹੀ ਵਧੀਆ, ਜਦੋਂ ਵੀ ਉਹ ਕੋਈ ਕਿਸ ਤਰ੍ਹਾਂ ਦਾ ਕੋਈ ਫੰਕਸ਼ਨ ਹੁੰਦਾ ਤਾਂ ਉਹ ਯਾਦ ਕਰਦੇ ਨੇ, ਤਾਂ ਜੀ ਅਸੀਂ ਉਹਨਾਂ ਦੇ ਮਹਾਰਾਜ ਜ਼ਰੂਰ ਪਹੁੰਚਦੇ ਹਾਂ ਜਦੋਂ।
ਮਹਾਰਾਜ ਨਮਸਕਾਰ ਜੀ।
ਨਮਸਕਾਰ ਮਹਾਰਾਜ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਹਾਰਾਜ ਜੀ, ਅੱਜ ਜਿਹੜਾ ਹੀਰਾ ਮਹਿਲ ਨਾਭਾ ਦੇ ਵਿੱਚ ਲੋਹਟਬੱਦੀ ਤੋਂ ਆਏ ਹੋ, ਕੀ ਪ੍ਰੋਗਰਾਮ ਸੀ?
ਅੱਜ ਜੀ ਅਸੀਂ ਨਾਭਾ ਰਿਆਸਤ ਦਾ ਜੋ ਆਖਰੀ ਪਿੰਡ, ਬਹੁਤ ਵੱਡਾ ਪਿੰਡ ਨਗਰ ਲੋਹਟਬੱਦੀ, ਉਸ ਨਗਰ ਤੋਂ ਆਏ ਹਾਂ। ਇਸ ਮਹਾਨ ਜੋ ਰਿਆਸਤ ਦੇ ਵਾਰਸ ਹਨ, ਜਿਨ੍ਹਾਂ ਦੇ ਮਹਾਰਾਜ ਦੀ ਕਿਰਪਾ ਸੱਚੇ ਪਾਤਸ਼ਾਹ ਦੀ ਹੋਈ, ਦੁਬਾਰਾ ਇਸ ਨੂੰ ਆ ਕੇ ਸੁਰਜੀਤ ਕਰਨ ਦਾ ਏਡਾ ਵੱਡਾ ਬੀੜਾ ਜਿਨ੍ਹਾਂ ਨੇ ਚੁੱਕਿਆ, ਇਸ ਪਰਿਵਾਰ ਨੇ, ਸ਼ਾਹੀ ਖਾਨਦਾਨ ਨੇ, ਸਾਨੂੰ ਬਹੁਤ ਅਤਿਅੰਤ ਖੁਸ਼ੀ ਹੋਈ। ਗਲ ਗੱਚ ਭਰ ਆਉਂਦਾ ਹੈ ਜਦੋਂ ਉਸ ਮਹਾਰਾਜੇ ਦੇ ਖਾਨਦਾਨ ਦੇ, ਉਸ ਮਹਾਰਾਜੇ ਦੇ ਵਾਰਸਾਂ ਦੇ ਦਰਸ਼ਨ ਕਰਦੇ ਹਾਂ। ਅੱਜ ਦਰਸ਼ਨ ਕਰਨ ਵਾਸਤੇ ਅਤੇ ਇਸ ਖਾਨਦਾਨ ਨੂੰ, ਇਸ ਪਰਿਵਾਰ ਨੂੰ ਸਨਮਾਨ ਦੇਣ ਵਾਸਤੇ ਅਸੀਂ ਇੱਥੇ ਆਏ ਹਾਂ। ਹਾਂਜੀ।
ਹਾਂਜੀ, ਮਹਾਰਾਜ ਸਾਹਿਬ ਦੇ ਥੋੜ੍ਹਾ ਹੀ ਸਮਾਂ ਹੋਇਆ ਸੀ, ਤਕਰੀਬਨ ਪੰਜਵੇਂ ਛੇਵੇਂ ਮਹੀਨੇ 'ਚ ਆਏ ਸੀ ਭੋਗ 'ਤੇ ਵੱਡੇ ਮਹਾਰਾਜਿਆਂ ਦੇ, ਹਾਕਮ ਸਿੰਘ ਜੀਆਂ ਦੇ, ਔਰ ਅੱਗੋਂ ਉਹਨਾਂ ਦਾ ਖਾਨਦਾਨ, ਉਹਨਾਂ ਦੇ ਪੋਤਰੇ ਅਭੀ ਉਦੇ ਪ੍ਰਤਾਪ ਸਿੰਘ ਜੀ ਔਰ ਮਹਾਰਾਜਾ ਭਾਨੂ ਪ੍ਰਤਾਪ ਸਿੰਘ ਜੀ, ਮਹਾਰਾਜਾ ਪ੍ਰੀਤੀ ਸਿੰਘ ਜੀ, ਵੱਡੇ ਮਾਤਾ ਜੀ, ਉਹਨਾਂ ਦੇ ਦਰਸ਼ਨ ਕੀਤੇ, ਉਹਨਾਂ ਨੂੰ ਮਿਲੇ।
ਬਾਬਾ ਉਦੇ ਪ੍ਰਤਾਪ।
ਇੰਨਾ ਸਨੇਹ, ਇੰਨਾ ਪਿਆਰ ਉਹ ਦਿੰਦੇ ਹਨ, ਮਨ ਗਦਗਦ ਹੋ ਜਾਂਦਾ ਹੈ। ਔਰ ਸਾਡੇ ਮਹਾਰਾਜਾ ਦੇ ਵਿੱਚ ਉਹ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਉਹੀ ਰੂਹਾਂ ਦੁਬਾਰਾ ਆਉਂਦੀਆਂ ਹਨ ਔਰ ਫਿਰ ਮਿਲਦੀਆਂ ਹਨ। ਸਾਨੂੰ ਇਉਂ ਮਹਿਸੂਸ ਹੋ ਰਿਹਾ ਹੈ ਕਿ ਉਹੀ ਰੂਹਾਂ ਵਾਰ-ਵਾਰ ਆ ਕੇ ਪਾਤਸ਼ਾਹ ਫਿਰ ਜਨਮ ਦਿੰਦੇ ਹਨ ਔਰ ਸਾਡੇ ਮਨ ਵਿੱਚ ਇੰਨਾ ਸਤਿਕਾਰ, ਇੰਨਾ ਮਾਣ ਹੈ ਸਾਨੂੰ ਇਸ ਖਾਨਦਾਨ ਦੇ ਉੱਪਰ। ਸਾਡਾ ਮਨ ਅੱਜ ਬਹੁਤ ਖੁਸ਼ ਹੈ। ਹਾਂਜੀ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੈਂ ਆਤਮਾ ਸਿੰਘ ਨੰਬਰਦਾਰ ਲੋਹਟਬੱਦੀ ਜੀ।
ਠੀਕ ਹੈ ਜੀ।
ਅੱਜ ਅਸੀਂ ਹੀਰਾ ਮਹਿਲ ਦੇ ਵਿੱਚ ਸਾਡੇ ਬਾਬਾ ਜਸਦੇਵ ਸਿੰਘ ਦੀ ਰਹਿਨੁਮਾਈ ਦੇ ਹੇਠ ਪੂਰੇ ਨਗਰ ਦੇ ਵਿੱਚੋਂ ਜਿਹੜੇ ਵੀ ਸੁਤੰਤਰਤਾ ਆਪਣੇ ਜਲਾਵਤਨ ਪਰਿਵਾਰ ਸੀਗੇ, ਉਹਨਾਂ ਵੱਲੋਂ ਮਹਾਰਾਣੀ ਸਾਹਿਬਾਂ ਨੂੰ ਅਤੇ ਉਹਨਾਂ ਦੇ ਬੇਟੇ ਨੂੰ ਅਤੇ ਵੱਡੇ ਮਹਾਰਾਣਾ ਸਾਹਿਬਾਂ ਨੂੰ ਸਨਮਾਨਿਤ ਕਰਨ ਦੇ ਲਈ ਇੱਥੇ ਆਏ ਹਾਂ ਅਤੇ ਅਸੀਂ ਬੜਾ ਮਹਿਸੂਸ ਖੁਸ਼।
ਠੀਕ ਹੈ ਜੀ। ਤੁਸੀਂ ਵੀ ਲੋਟਬੱਦੀ ਤੋਂ?
ਹਾਂਜੀ, ਮੈਂ ਵੀ ਲੋਹਟਬੱਦੀ ਤੋਂ ਹਾਂ।
ਜੈਤੋ ਦੇ ਮੈਂ ਉੱਥੇ ਕਾਫੀ ਸ਼ਹੀਦ ਹੋਏ ਨੇ, ਮੈਂ ਸੁਣਿਆ।
ਸਾਡੇ ਜੀ ਇੱਕ ਬਾਬਾ ਮਹਾਂ ਸਿੰਘ, ਉਹ ਨਾਭਾ ਜੇਲ੍ਹ ਦੇ ਵਿੱਚ ਸ਼ਹੀਦ ਹੋਏ।
ਠੀਕ ਹੈ ਜੀ।
ਸਾਡੇ ਪਿੰਡ ਦੇ 16 ਜਲਾਵਤਨ ਹੋਏ।
ਠੀਕ ਹੈ ਜੀ।
ਤਕਰੀਬਨ ਸਾਰਾ ਇਲਾਕਾ ਹੀ ਜਲਾਵਤਨ ਘੋਸ਼ਿਤ ਕੀਤਾ ਹੋਇਆ ਸੀ।
ਠੀਕ ਹੈ ਜੀ।
ਜ਼ਮੀਨਾਂ ਕੁਰਕ ਹੋਈਆਂ, ਤਸ਼ੱਦਦ ਹੋਇਆ ਅਤੇ ਜਿਹੜੇ ਸਰਕਾਰ ਵੱਲੋਂ ਰਾਸ਼ਨ ਦੇ ਭਰੇ ਹੋਏ ਗੱਡੇ ਖੋਹ ਲਏ ਜਾਂਦੇ ਸੀਗੇ।
ਠੀਕ ਹੈ। ਠੀਕ ਹੈ।
ਜਿਹੜੀ ਸਾਡੇ ਬਜ਼ੁਰਗਾਂ ਦੀ ਹੀਰਾ ਮਹਿਲ ਨਾਲ, ਮਹਾਰਾਜਾ ਹੀਰਾ ਸਿੰਘ ਨਾਲ, ਰਿਪੁਦਮਨ ਸਿੰਘ ਨਾਲ ਸਾਂਝ ਆ, ਅਸੀਂ ਉਸ ਸਾਂਝ ਨੂੰ ਪੱਕੀ ਕਰਨ ਦੇ ਲਈ ਅਸੀਂ ਅੱਜ ਇੱਥੇ ਪਹੁੰਚੇ ਹਾਂ।
ਤੁਹਾਡੇ ਵੀ ਪਰਿਵਾਰ 'ਚੋਂ ਸੀ ਕੋਈ?
ਸਾਡੇ ਬਜ਼ੁਰਗ ਸੀਗੇ ਜੀ ਗਾਹਾਂ ਉਹ।
ਕੀ ਨਾਮ ਸੀ?
ਹਾਂਜੀ, ਸਾਡੇ ਸੰਤ ਬਾਬਾ ਸੁੰਦਰ ਸਿੰਘ ਜੀ ਅਤੇ ਤਖਤ ਸਿੰਘ ਜੀ, ਜਿਉਣ ਸਿੰਘ ਜੀ, ਲਹਿਣਾ ਸਿੰਘ ਜੀ, ਗੁਰਨਾਮ ਸਿੰਘ ਜੀ, ਕਾਕੂ ਸਿੰਘ ਜੀ, ਅਜਾਇਬ ਸਿੰਘ ਜੀ, ਇਸ ਤਰ੍ਹਾਂ ਹੋਰ ਵੀ ਬਹੁਤ ਨਾਂ ਨੇ ਜਿਨ੍ਹਾਂ ਨੇ ਜੈਤੋ ਦੇ ਮੋਰਚੇ ਦੇ ਵਿੱਚ ਹਿੱਸਾ ਲਿਆ ਅਤੇ ਬਹੁਤ ਹੀ ਮਤਲਬ ਤਨਦੇਹੀ ਦੇ ਨਾਲ ਮਿਹਨਤ ਕਰਕੇ, ਜਿਸ ਤਰ੍ਹਾਂ ਕਿ ਜਦੋਂ ਜੈਤੋ ਦੇ ਮੋਰਚੇ ਜਾਂਦੇ ਜੱਥਿਆਂ ਨੂੰ ਸਹਾਇਤਾ ਦਿੰਦੇ ਸੀ ਤਾਂ ਉਹਦੇ ਇਵਜ਼ ਦੇ ਵਿੱਚ ਵੀ ਸਾਡੇ ਪਿੰਡ ਦੇ ਵਿੱਚੋਂ ਧੱਕੇ ਨਾਲ ਜੁਰਮਾਨੇ ਕੀਤੇ ਗਏ, ਉਗਰਾਹੀ ਕੀਤੀ ਗਈ ਅਤੇ ਲੋਕਾਂ ਨੂੰ ਕਿਹਾ ਗਿਆ ਸਰਕਾਰ ਵੱਲੋਂ ਵੀ ਜੈਤੋ ਦੇ ਮੋਰਚੇ 'ਚ ਨਾ ਜਾਓ, ਪਰ ਸਾਡੇ ਜਿਹੜੇ ਬਜ਼ੁਰਗ ਸੀਗੇ ਸਾਡੇ ਨਗਰ ਦੇ, ਉਹ ਪਿੱਛੇ ਨਹੀਂ ਹਟੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ। ਠੀਕ ਹੈ। ਠੀਕ। ਠੀਕ ਹੈ।
ਉਹਨਾਂ ਨੇ ਜੈਤੋ ਦੇ ਮੋਰਚੇ ਦੇ ਵਿੱਚ ਵੱਧ ਚੜ੍ਹ ਕੇ ਭਾਗ ਲਿਆ, ਕਿਉਂਕਿ ਉਹਨਾਂ ਨੂੰ ਗੁੱਸਾ ਸੀ ਇਸ ਗੱਲ ਦਾ ਕਿ ਮਹਾਰਾਜਾ ਰਿਪੁਦਮਨ ਸਿੰਘ ਨੂੰ ਕਿਉਂ ਗੱਦੀ ਤੋਂ ਉਤਾਰਿਆ ਗਿਆ।
ਠੀਕ ਹੈ।
ਇਸ ਲਈ ਅੱਜ ਅਸੀਂ ਉਹ ਸਾਂਝ ਨੂੰ ਪੱਕੀ ਕਰਨ ਦੇ ਲਈ ਇੱਥੇ ਹੀਰਾ ਮਹਿਲ ਪਹੁੰਚੇ ਹਾਂ ਅਤੇ ਠੀਕ।
ਠੀਕ। ਠੀਕ।
ਜੀ ਮਹਾਰਾਜ ਸਾਹਿਬ, ਮਹਾਰਾਜ ਸਾਹਿਬ, ਕਿਵੇਂ ਲੱਗਿਆ ਅੱਜ ਜਿਹੜੇ ਜੈਤੋ ਦੇ ਮੋਰਚੇ ਦੇ ਸ਼ਹੀਦ ਪਰਿਵਾਰ ਜਿਹੜੇ ਉਹਨਾਂ ਦੇ ਪਰਿਵਾਰ ਚੋਂ ਸੀ, ਕਿਸੇ ਦੇ ਦਾਦਾ ਜੀ ਸੀ, ਕਿਸੇ ਦੇ ਪੜਦਾਦਾ ਜੀ ਸੀ, ਤੇ ਪੀੜ੍ਹੀ ਕਿਸ ਤਰ੍ਹਾਂ ਲੱਗਿਆ ਉਹ ਪਰਿਵਾਰ ਮਿਲ ਕੇ ਗਏ ਨੇ ਅੱਜ?
सत श्री अकाल। बहुत अच्छा लगा आज इन परिवार से मिलके। इनफैक्ट जब हमने पहले फंक्शन किया था, ये सब उसमें आए थे फंक्शन में, इन सबको सम्मान किया था, बट उस टाइम इतना मौका नहीं मिला था ऐसे वन टू वन मिलने का।
ਠੀਕ ਹੈ ਜੀ।
पर आज ये पूरे पिंड पूरा इकट्ठा होकर आज यहाँ आया, आके उनको thank you बोलने के लिए, उस सम्मान के लिए जो उस टाइम किया था जैतो मोर्चा के शहीदों का।
ਠੀਕ ਹੈ।
और आज ये सब हमें thank you बोलने, सम्मान करने आए थे, तो ये देख के बहुत खुशी होती है, because वो जो फंक्शन किया था that was very close to my heart कि मैं लोगों को जेन्युइनली महाराजा रिपुदमन सिंह जी की तरफ से सम्मान करना चाहती थी उन परिवार को कि जिनके पूर्वजों ने जैतो में पार्ट लिया या जैतो मोर्चा में शहीद हुए थे।
ਹਾਂਜੀ।
तो जिस तरह से मैं चाहती थी कि उनका सम्मान हो, इन सबको वो फील हुआ और आज उसी का वो thank you बोलने आए, तो मुझे बहुत अच्छा लगा।
ਠੀਕ ਹੈ। ਨਮਸਕਾਰ ਜੀ।
नमस्ते, सत श्री अकाल। मुझे बहुत अच्छा लगा।
ਹਾਂਜੀ ਸਰ।
मैं सब जैतो के शहीद जो हुए थे, उनके परिवार वाले आए। लास्ट टाइम मैंने मिस किया था क्योंकि महाराज कुमार साहब की तबीयत ठीक नहीं थी, पर इस बार मुझे बहुत खुशी हुई कि मैं उनसे मिल पाई और मैं अपने आप को भाग्यशाली समझती हूँ कि मैं इस परिवार में मेरी शादी हुई है और मैं क्या कह सकती हूँ।
ठीक है।